ਸਤਿ ਸ੍ਰੀ ਅਕਾਲ ਦੋਸਤੋ। ਪੁਰਾਣੇ ਸਮਿਆਂ ਤੋਂ ਘੁਮਿਆਰ ਸਮਾਜ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਆ ਰਿਹਾ ਹੈ। ਘੜਿਆਂ ਦਾ ਕਰਤਾ ਘੁਮਿਆਰ, ਜੋ ਕਿ ਬੜੇ ਸਹਿਜ ਪਿਆਰ ਨਾਲ ਮਿੱਟੀ ਗੁੰਨ੍ਹ ਕੇ ਸਿਰਜਣ ਤ੍ਰਿਪਤੀ ਦਾ ਆਨੰਦ ਮਾਣਦਾ ਹੋਇਆ ਘੁੰਮਦੇ ਚੱਕ ਉੱਪਰ ਘੜੇ ਘੜਦਾ ਹੈ। ਕਈ ਇਲਾਕਿਆਂ ਵਿੱਚ ਇਸ ਨੂੰ ਤੋੜਾ ਵੀ ਕਹਿੰਦੇ ਹਨ। ਪੁਰਾਣੇ ਸਮਿਆਂ ਵਿੱਚ ਜ਼ਿਆਦਾਤਰ ਮਿੱਟੀ ਦੇ ਬਣੇ ਬਰਤਨ ਹੀ ਵਰਤੇ ਜਾਂਦੇ ਸਨ। ਘੜੇ ਨਾ ਸਿਰਫ ਘਰ ਦੀ ਸ਼ੋਭਾ ਹੁੰਦੇ ਸੀ, ਸਗੋਂ ਜੀਵਨ ਦੀ ਲੋੜ ਵੀ ਹੁੰਦੇ ਸੀ। ਪਹਿਲਾਂ ਖੂਹਾਂ ਖੂਹੀਆਂ ਤੋਂ ਪਾਣੀ ਢੋਇਆ ਜਾਂਦਾ ਸੀ। ਔਰਤਾਂ ਸਿਰ 'ਤੇ, ਮਰਦ ਮੋਢਿਆਂ 'ਤੇ ਰੱਖ ਕੇ ਪਾਣੀ ਢੋਂਦੇ ਸੀ। ਕਈ ਮਰਦ ਤਾਂ ਵੈਂਗੀਆਂ ਵਿੱਚ ਵੀ ਪਾਣੀ ਦੇ ਘੜੇ ਰੱਖ ਕੇ ਲੈ ਕੇ ਜਾਂਦੇ ਸਨ। ਕਈ ਵਾਰ ਤਾਂ ਘੜਿਆਂ ਵਿੱਚ ਪਾਣੀ ਗਰਮ ਵੀ ਕੀਤਾ ਜਾਂਦਾ ਸੀ। ਵੈਸੇ ਤਾਂ ਘੜ੍ਹੇ ਦਾ ਪਾਣੀ ਕੁਦਰਤੀ ਠੰਡਾ ਹੁੰਦਾ ਹੈ, ਪਰ ਫਿਰ ਵੀ ਘੜ੍ਹੇ ਦਾ ਪਾਣੀ ਠੰਡਾ ਰੱਖਣ ਲਈ ਕਈ ਪਰਿਵਾਰਾਂ ਵਿੱਚ ਘੜੇ ਦੇ ਗਲ ਵਿੱਚ ਪਟਸਨ ਦੀ ਬੋਰੀ ਦਾ ਟੋਟਾ ਗਿੱਲਾ ਕਰਕੇ ਪਾ ਰੱਖਦੇ ਸੀ। ਕਈ ਘੜੇ ਹੇਠਾਂ ਗਿੱਲਾ ਰੇਤਾ ਪਾਉਂਦੇ ਸੀ। ਘੜ੍ਹੇ ਦਾ ਪਾਣੀ ਸਿਹਤ ਲਈ ਕਾਫੀ ਫਾਇਦੇਮੰਦ ਹੁੰਦਾ ਹੈ। ਪਾਚਨ ਤੰਤਰ ਸੁਧਰਦਾ ਹੈ, ਸਰੀਰ ਵਿੱਚੋਂ ਵਿਸ਼ੈਲੇ ਤੱਤ ਨਿਕਲਦੇ ਹਨ ਅਤੇ ਗਰਮੀ ਵਿੱਚ ਤਾਜ਼ਗੀ ਮਿਲਦੀ ਹੈ। ਜੇਕਰ ਵਿਗਿਆਨਕ ਪੱਖ ਤੋਂ ਦੇਖੀਏ, ਜਦੋਂ ਮਿੱਟੀ ਪਾਣੀ ਦੇ ਸੰਪਰਕ ਦੇ ਵਿੱਚ ਆਉਂਦੀ ਹੈ ਤਾਂ ਜੈਵ ਰਸਾਇਣਿਕ ਕਿਰਿਆ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਨਤੀਜੇ ਵਜੋਂ ਪ੍ਰਦੂਸ਼ਿਤ ਪਾਣੀ ਦੇ ਅੰਦਰਲੇ ਨਾਈਟ੍ਰੇਟ ਅੱਡ ਹੋ ਜਾਂਦੇ ਹਨ ਅਤੇ ਹੇਠਾਂ ਬੈਠ ਜਾਂਦੇ ਹਨ। ਜਦੋਂ ਘੜੇ ਨੂੰ ਧੋਤਾ ਜਾਂਦਾ ਤਾਂ ਉਦੋਂ ਇਹ ਬਾਹਰ ਨਿਕਲ ਜਾਂਦੇ ਹਨ। ਇਹ ਕਿਰਿਆ ਕੁਦਰਤੀ ਤੌਰ 'ਤੇ ਫਰਿੱਜ, ਪਿਉਰੀਫਾਇਰ ਜਾਂ RO ਵਿੱਚ ਨਹੀਂ ਹੁੰਦੀ। ਬਾਜ਼ਾਰ ਵਿੱਚ ਮਿਲਣ ਵਾਲੇ ਮਿਨਰਲ ਵਾਟਰ ਦੀ ਗੁਣਵੱਤਾ ਵੀ ਨਾਈਟ੍ਰੇਟ ਮੁਕਤੀ ਦੀ ਗਰੰਟੀ ਨਹੀਂ ਦਿੰਦੀ, ਬਲਕਿ ਉਸ ਵਿੱਚੋਂ ਮੌਜੂਦ ਕੀਟਨਾਸ਼ਕ, ਪ੍ਰੀਜ਼ਰਵੇਟਰ ਲਗਾਤਾਰ ਵਰਤਦੇ ਰਹਿਣ ਕਰਕੇ ਲੀਵਰ, ਕਿਡਨੀ ਅਤੇ ਹੋਰ ਅੰਗਾਂ ਦੇ ਬਿਮਾਰ ਹੋਣ ਦਾ ਡਰ ਰਹਿੰਦਾ ਹੈ। ਇਸ ਲਈ ਘੜ੍ਹੇ ਦਾ ਪਾਣੀ ਪੀਣ ਲਈ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਪੰਜਾਬ ਦੇ ਪਿੰਡਾਂ ਵਿੱਚ ਅੱਜ ਵੀ ਘਰਾਂ ਵਿੱਚ ਰੱਖੇ ਮਿੱਟੀ ਦੇ ਘੜੇ ਸਾਦਗੀ ਅਤੇ ਸਮਰਪਣ ਦੀ ਨਿਸ਼ਾਨੀ ਮੰਨੀ ਜਾਂਦੀ ਹੈ। ਘੁਮਿਆਰ ਦੀ ਕਲਾ, ਹੱਥ ਦੀ ਸਫਾਈ ਅਤੇ ਮਿਹਨਤ ਦੀ ਮਿਸਾਲ ਹੈ, ਜੋ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਹੈ। ਪਹਿਲਾਂ ਤਾਂ ਪਿੰਡਾਂ ਵਿੱਚ ਹਰ ਘਰ ਵਿੱਚ ਨਲਕੇ ਲੱਗੇ ਹੁੰਦੇ ਸੀ।
ਤੇ ਨਲਕੇ ਦਾ ਪਾਣੀ ਵੀ ਪੀਣ ਲਈ ਕਾਫੀ ਵਧੀਆ ਹੁੰਦਾ ਸੀ। ਪਰ ਹੁਣ ਤਾਂ ਪਿੰਡਾਂ ਵਿੱਚ ਵੀ ਫਰਿੱਜ, ਕੈਂਪਰ, RO ਵਗੈਰਾ ਲੱਗ ਗਏ ਹਨ, ਘੜਿਆਂ ਦੀ ਵਰਤੋਂ ਘੱਟ ਗਈ ਹੈ। ਵੈਸੇ ਤਾਂ ਅੱਜ ਕੱਲ੍ਹ ਲੋਕ ਕਾਫੀ ਜਾਗਰੂਕ ਹੋ ਗਏ ਹਨ, ਹੌਲੀ ਹੌਲੀ ਦੁਬਾਰਾ ਘੜਿਆਂ ਦੀ ਵਰਤੋਂ ਕਰਨ ਲੱਗ ਪਏ ਹਨ। ਵੀਡੀਓ ਪਸੰਦ ਆਏ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਤੁਸੀਂ ਪੰਜਾਬ ਦੇ ਕਲਚਰ ਨਾਲ ਸੰਬੰਧਿਤ ਵੀਡੀਓ ਦੇਖ ਸਕੋ ਤੇ ਆਪਣੇ ਵਿਰਸੇ ਨਾਲ ਜੁੜ ਸਕੋ। ਘੜੇ ਦੀ ਸੀਰੀਜ਼ ਵਿੱਚ ਅਗਲੀ ਲਾਸਟ ਵੀਡੀਓ ਲੋਕ ਗੀਤਾਂ ਵਿੱਚ ਘੜਾ ਬਹੁਤ ਹੀ ਇੰਟਰਸਟਿੰਗ ਹੈ, ਜ਼ਰੂਰ ਦੇਖਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।